ਰਾਜਨੀਤਿਕ ਧੜੇ ਨੂੰ ਜੋ ਸੱਤਾਵਾਨ ਲੱਗਦਾ ਸੀ, ਉਹਨੂੰ ਪਾਸੇ ਕਰਨ ਨਾਲ ਸਿੱਖ ਰਾਜਨੀਤੀ ਦਾ ਮੁਹਾਣਾ ਠੀਕ ਨਹੀਂ ਹੋ ਜਾਣਾ। ਬੰਦੇ ਉਸੇ ਲਾਲਸਾ ਅਧੀਨ, ਉਸੇ ਪ੍ਰਬੰਧ ਅਧੀਨ ਉਦੋਂ ਵੱਧ ਭੁੱਖੇ ਤਰੀਕੇ ਨਾਲ ਅੱਗੇ ਆ ਰਹੇ ਨੇ। ਇਸੇ ਕਰਕੇ ਕਿਹਾ ਜਾ ਰਿਹਾ ਕਿ ਬਹੁਤ ਕਮਾਲ ਫੈਸਲਾ ਹੋ ਗਿਆ। ਭਾਈ, ਨਾ ਤਰੀਕਾ ਬਦਲਿਆ, ਨਾ ਬੰਦੇ ਬਦਲੇ, ਕੀ ਬਦਲਿਆ ਜੀ ਫਿਰ? ਇੱਕ ਗੋਲੀ ਨੇ ਦੱਸ ਦਿੱਤਾ ਕਿ ਕੁਝ ਵੀ ਨਹੀਂ ਬਦਲਿਆ। ਜਿਸ ਬੰਦੇ ਨੂੰ, ਜਿਸ ਧੜੇ ਨੂੰ, ਜਿਸ ਪਰਿਵਾਰ ਨੂੰ ਬੰਦੇ ਦਸ ਦਸ ਵੀਹ ਵੀਹ ਸਾਲ ਤੋਂ ਬੁਰਾ ਭਲਾ ਕਹਿ ਰਹੇ ਸੀਗੇ, ਅਚਾਨਕ ਮਨਾਂ ਮੂੰਹ ਹਮਦਰਦੀ ਪੈਦਾ ਹੋ ਗਈ। ਇਹੀ ਸਬੂਤ ਹੈ ਕਚਿਆਈ ਦਾ, ਧਰਮ ਦੀ ਭਾਵਨਾ ਦਾ, ਰਾਜਨੀਤਿਕ ਸਮਝ ਦਾ, ਵਿਦਵਾਨਾਂ ਵਜੋਂ, ਆਗੂਆਂ ਵਜੋਂ ਅਗਵਾਈ ਦਾ। ਇਹਨੇ ਬਹੁਤ ਦੂਰ ਤੱਕ ਵਿਦਵਤਾ ਦਾ, ਅਗਵਾਈ ਦਾ, ਧਾਰਮਿਕ ਭਾਵਨਾ ਦਾ ਹੀਜ ਪਿਆਜ ਨੰਗਾ ਕਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਧਰਮ, ਰਾਜਨੀਤੀ ਜਾਂ ਹਾਲਾਤ ਨੂੰ ਲੈ ਕੇ ਜਿੰਨੀ ਵੀ ਚਰਚਾ ਦੁਨੀਆ 'ਚ ਹੋ ਰਹੀ ਹੈ, ਉਹ ਸਾਰੀ ਹਥਿਆਰਾਂ ਦੀ ਰਾਜਨੀਤੀ ਦੁਆਲੇ ਹੈ। ਪਿਛਲੇ ਤਿੰਨਾਂ ਚੌਹਾਂ ਦਿਨਾਂ ਤੋਂ ਪੰਜਾਬ 'ਚ ਵੀ, ਸਿੱਖਾਂ 'ਚ ਵੀ ਚਰਚਾ ਇਹ ਸਾਰੀ ਇੱਕ ਨੁਕਤੇ 'ਤੇ ਕੇਂਦਰਿਤ ਹੋ ਗਈ ਹੈ ਕਿ ਸਾਡੀਆਂ ਅੱਖਾਂ ਸਾਹਮਣੇ ਸਭ ਤੋਂ ਵੱਡੇ ਗੁਨਾਹ ਕੀਤੇ ਜਾ ਚੁੱਕੇ ਸੀ ਤੇ ਸਾਡੀਆਂ ਅੱਖਾਂ ਸਾਹਮਣੇ ਉਹਨਾਂ ਦੇ ਪੋਚਾ ਪੈ ਚੁੱਕਿਆ ਸੀ। ਜੇ ਉਹ ਬਜ਼ੁਰਗ ਇਹ ਬੂਰ ਨੂੰ ਨਾ ਛਾਣਦਾ ਤਾਂ ਸੋਚਣਾ ਬਣਦਾ ਕਿ ਅਸਲ 'ਚ ਕੀ ਹੋ ਗਿਆ ਸੀ। ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਜਾਣ ਦੀ ਗੱਲ ਸਾਨੂੰ ਸਭ ਨੂੰ ਪਤਾ ਹੈ, ਪਰ ਕੀ ਸੱਚੀ ਮੁੱਚੀ ਉਵੇਂ ਸੀ ਸਾਰਾ ਕੁਛ? ਕਿਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਕਿੰਨੇ ਵੱਡੇ ਗੁਨਾਹ ਕਬੂਲ ਕੇ ਕਿਵੇਂ ਅਛੋਪਲੇ ਸਾਰਾ ਕੁਛ ਛੁਡਾ ਲਿਆ ਗਿਆ ਵਿੱਚੋਂ। ਨਾਲੇ ਬੰਦੇ ਸੱਚੇ ਹੋ ਗਏ, ਨਾਲੇ ਬੰਦੇ ਗੁਨਾਹ ਕਰਕੇ ਇੰਨਾ। ਇਹੀ ਅੱਖੀਂ ਘੱਟਾ ਪੈਣਾ ਹੁੰਦਾ। ਇੰਨੇ ਸਾਰੇ ਨੂੰ ਇੱਦਾਂ ਭੁਲਾ ਦਿੱਤਾ ਕਿ ਉਹਨਾਂ ਸਾਰਿਆਂ ਮਨੁੱਖਾਂ ਨੇ ਰਲ ਕੇ ਸਾਰੇ ਗੁਨਾਹ ਕਿੰਨਾ ਕਿੰਨਾ ਚਿਰ ਕੀਤੇ। ਜਿਸ ਮਰਜ਼ਾਦਾ ਨੂੰ, ਜਿਸ ਅਦਾ ਸੰਸਥਾ ਨੂੰ ਢਾਹਿਆ, ਉਹਦੀ ਮੁੜ ਕੇ ਓਟ ਆਸਰਾ ਲੈ ਕੇ ਸੱਚੇ ਵੀ ਹੋ ਗਏ। ਸਾਵੇਂ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਜਿਹਦੀ ਮਰਜ਼ਾਦਾ ਉਹਨਾਂ ਨੇ ਦਹਾਕਿਆਂ ਬੱਧੀ ਤੋੜੀ। ਸਭ ਤੋਂ ਵੱਡੇ ਗੁਨਾਹਾਂ ਕਰਨ ਵਾਲੇ ਬੰਦਿਆਂ ਦੇ ਮਾਮਲੇ ਤੇ ਅਕਾਲ ਤਖਤ ਦਾ ਨਾਂ ਲਾ ਕੇ ਕਿਹਾ ਜਾ ਰਿਹਾ ਕਿ ਉਹਦੀ ਮਰਜ਼ਾਦਾ ਉਲੰਘ ਦਿੱਤੀ। ਭਾਈ ਉਹਨਾਂ ਨੇ ਮਰਜ਼ਾਦਾ ਉਲੰਘ ਕੇ ਉਹਦਾ ਪ੍ਰਬੰਧ ਵਿਗਾੜਿਆ। ਉਹ ਵਿਗਾੜੇ ਹੋਏ ਪ੍ਰਬੰਧ ਦੇ ਵਿੱਚੋਂ ਪਰੰਪਰਾ ਤੇ ਸਿਧਾਂਤ ਦੀ ਓਟ ਲੈ ਕੇ ਮੈਨੂੰ ਕਿ ਸੱਚੇ ਹੋ ਕੇ ਨਿਕਲ ਗਏ। ਤਾਂ ਹਥਿਆਰ ਦਾ ਚੱਲਣ ਇਸ ਕਰਕੇ ਉੱਚੀ ਗੂੰਜ ਕਰਦਾ ਹੈ ਕਿ ਜਿਹੜੇ ਸ਼ਬਦ ਪਹਿਲਾਂ ਨਹੀਂ ਸੁਣੇ ਜਾਂਦੇ, ਬਾਰ-ਬਾਰ ਬੋਲਣ ਤੋਂ ਬਾਵਜੂਦ ਨਹੀਂ ਸੁਣੇ ਜਾਂਦੇ, ਇੱਕ ਦਿਨ ਉਹ ਇੱਦਾਂ ਗੂੰਜ ਪੈਂਦੇ ਨੇ। ਇਹ ਉਹ ਗੂੰਜ ਉਹਨਾਂ ਸਾਰੇ ਅਣਸੁਣੇ ਸ਼ਬਦਾਂ ਨੂੰ ਪ੍ਰਗਟਾਉਂਦੀ ਹੈ ਇੱਕ ਵਾਰੀ। ਪਰ ਜੇ ਮੁੜ ਕੇ ਲੋਕੀ ਫਿਰ ਵੀ ਸੁਣਨਾ ਬੰਦ ਕਰ ਦੇਣ ਉਹ ਵੀ ਭਾਈ ਗੁਨਾਹ ਦੇ ਭਾਗੀ ਹੋ ਜਾਂਦੇ ਨੇ। ਜਿਹੜੇ ਜਿਹੜੇ ਆਪਣਾ ਗਿਆਨ ਵੰਡਣ ਲੱਗੇ ਹੋਏ ਨੇ ਕਿ ਹੁਣ ਤਾਂ ਇਹ ਬਹੁਤ ਵੱਡਾ ਗੁਨਾਹ ਹੋ ਗਿਆ, ਤੇ ਉਹ ਉਹਨਾਂ ਸਾਰੇ ਗੁਨਾਹਗਾਰਾਂ ਦੇ ਸਨਮੁਖ ਜਿਨ੍ਹਾਂ ਤੋਂ ਵੱਡਾ ਗੁਨਾਹ ਕੋਈ ਕਰ ਨਹੀਂ ਸਕਦਾ ਹੈ, ਜਿੰਨੇ ਵੱਡੇ ਗੁਨਾਹ ਉਹਨਾਂ ਨੇ ਕਰ ਦਿੱਤੇ, ਉਹਨਾਂ ਦੇ ਮੁਕਾਬਲੇ 'ਚ ਇੱਕ ਬੰਦੇ ਨੇ ਜਿਹਨੇ ਆਪਣੀ ਸਾਰੀ ਉਮਰ ਲਾਈ ਹੋਈ ਹੈ, ਉਹਨੂੰ ਹੀ ਮੁੜ ਕੇ ਗੁਨਾਹਗਾਰ ਕਹਿ ਦੇਣਾ, ਜਿਹਨੇ ਆਖਰੀ ਹੀਲੇ ਵਜੋਂ ਇਹ ਗੁਨਾਹਾਂ ਦਾ ਪਰਦਾ ਚੁੱਕ ਦਿੱਤਾ ਕਿ ਭਾਈ ਇੰਨੇ ਵੀ ਚੁੱਪ ਨਾ ਰਹੋ ਕਿ ਸਭ ਕੁਝ ਸਾਡਾ ਰੁੜ ਜਾਏ ਇੱਕ ਵਿਖਾਵੇ ਦੀ ਰਾਜਨੀਤੀ ਦੇ ਅਧੀਨ ਹੀ, ਕਿ ਸਭ ਠੀਕ ਹੋ ਗਿਆ, ਸਭ ਠੀਕ ਹੋ ਗਿਆ। ਦੂਜਾ ਨੁਕਤਾ ਇਹਦੇ 'ਚ ਪਵਿੱਤਰਤਾ ਦਾ ਹੈ, ਬਿਲਕੁਲ ਉਹੀ ਹੈ ਜਿਹੜਾ ਬਹੁਤ ਸਾਰੇ ਸਿੱਖ ਕਹਿੰਦੇ ਸੀ ਵੀ ਜੇ ਸੰਤ ਜਰਨੈਲ ਸਿੰਘ ਨਾਲ ਲੜਨਾ ਸੀ ਤਾਂ ਉਹ ਦਰਬਾਰ ਸਾਹਿਬ ਤੋਂ ਬਾਹਰ ਹੋ ਜਾਂਦੇ, ਇੱਥੇ ਨਹੀਂ ਸੀ ਕਰਨੀ ਚਾਹੀਦੀ। ਇਹ ਵੀ ਬਿਲਕੁਲ ਉਸੇ ਦਾ ਅਗਲਾ ਹਿੱਸਾ ਹੈ ਕਿ ਧਰਮ ਦੀ ਥਾਂ ਨੂੰ ਹੋਰਾਂ ਵਾਂਗ ਸਿਰਫ ਪੂਜਾ ਦੀ ਥਾਂ ਮੰਨਣਾ। ਇਹਦੇ 'ਚ ਇੱਕ ਬਹੁਤ ਛੋਟੀ ਬਰੀਕ ਜਿਹੜੀ ਗੱਲ ਹੈ, ਉਹ ਪਿਛਲੇ ਸੌ ਸਵਾ ਸੌ ਸਾਲ ਤੋਂ ਅਨੇਕਾਂ ਵਾਰੀ ਸ਼ਬਦ ਰੂਪ 'ਚ ਅਕਾਲ ਤਖਤ ਸਾਹਿਬ 'ਤੇ ਜਿਹੜਾ ਹਮਲਾ ਹੋਇਆ, ਇਸ ਵਾਰੀ ਕੁਝ ਬਹੁਤ ਸਿੱਖ ਕਹਾਉਣ ਵਾਲੇ ਬੰਦਿਆਂ ਨੇ ਗਿਣ ਮਿੱਥ ਕੇ ਗੱਲ ਨੂੰ ਕਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲੀ। ਪਹਿਲਾਂ ਹਕੂਮਤ ਦੇ ਬੰਦੇ ਕਹਿੰਦੇ ਸੀ ਗੱਲ, ਭਾਵੇਂ ਕਿਤੇ ਨੇੜੇ ਤੇੜੇ ਘਟਨਾ ਵਾਪਰ ਜਾਂਦੀ ਸੀ, ਉਹ ਕਹਿੰਦੇ ਕਿ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲੀ ਜਾਂ ਪਰਿਕਰਮਾ ਦੇ ਅੰਦਰ ਗੋਲੀ ਚੱਲੀ। ਇਸ ਵਾਰੀ ਖੁਦ ਸਿੱਖਾਂ ਦੇ ਆਗੂ ਕਹਾਉਣ ਵਾਲੇ ਬੰਦੇ, ਵਿਦਵਾਨ ਕਹਾਉਣ ਵਾਲੇ ਬੰਦੇ ਲਿਖ ਕੇ ਕਹਿ ਰਹੇ ਕਿ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲੀ। ਹਾਲਾਂਕਿ ਸਾਹਮਣੇ ਦਿਸਦਾ ਹੈ ਕਿ ਡਿਊਟੀ ਦੇ ਬਾਹਰਲੇ ਪਾਸੇ ਬੰਦੇ ਬੈਠੇ ਨੇ, ਪਰਿਕਰਮਾ ਅੰਦਰਲੇ ਪਾਸੇ ਹੈ, ਪਰ ਇਹ ਤੋਂ ਗਾਹਾਂ ਇਹ ਮੁਹਾਵਰਾ ਵਰਤਣਾ ਕਿ ਦਰਬਾਰ ਸਾਹਿਬ ਦੇ ਅੰਦਰ ਗੋਲੀ ਚੱਲੀ, ਇਹ ਗੱਲ ਦਾ ਮਾਅਨਾ ਬਹੁਤ ਫਰਕ ਪਾਉਂਦਾ ਹੈ। ਔਰ ਇਹ ਬੰਦੇ ਅਚੇਤ ਨਹੀਂ ਕਹਿ ਰਹੇ, ਗਿਣ ਮਿੱਥ ਕੇ ਕਹਿ ਰਹੇ ਨੇ। ਇਹ ਦੋਨੇ ਨੁਕਤੇ ਆਪਸ ਜੁੜੇ ਹੋਏ ਨੇ। ਇਹਦੇ 'ਚ ਤੀਜਾ ਵੀ ਹੈ ਕਿ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ, ਕਿ ਜਦੋਂ ਉੱਥੋਂ ਬੰਦਿਆਂ ਨੂੰ ਸਜ਼ਾ ਸੁਣਾ ਦਿੱਤੀ ਗਈ ਸੀ, ਜਦੋਂ ਅਕਾਲ ਤਖਤ ਸਾਹਿਬ ਦਾ ਫੈਸਲਾ ਆ ਗਿਆ ਸੀ, ਉਦੋਂ ਬਾਅਦ ਕਿਸੇ ਨੇ ਫੈਸਲਾ ਆਪਣੇ ਹੱਥ 'ਚ ਕਿਵੇਂ ਲੈ ਲਿਆ? ਭਾਈ ਇਹਦਾ ਅਸਲ ਮਤਲਬ ਕੀ ਹੈ? ਇਹਦਾ ਅਸਲ ਮਤਲਬ ਇਹ ਹੈ ਕਿ ਜਿਵੇਂ ਦੀ ਹਾਲਾਤ ਹੈ ਇਹਦੇ 'ਚ ਇਵੇਂ ਸਾਰਨਾ ਕਿ ਸਾਨੂੰ ਕੁਝ ਕਰਨਾ ਨਾ ਪੈ ਜਾਵੇ, ਜਿਹਨੂੰ ਸਟੇਟਸ ਕੋ ਕਹਿੰਦੇ ਨੇ, ਜਿਹਨੂੰ ਕੰਫਰਟ ਕੇਜ ਕਹਿੰਦੇ ਨੇ, ਕਿ ਆਰਾਮ ਦੇ ਵਿੱਚ ਬੰਦੇ ਘਿਰ ਗਏ ਜਿਹੜੇ। ਸਭ ਨੂੰ ਨੰਗਾ ਚਿੱਟਾ ਪਤਾ ਹੈ ਕਿ ਤਖਤਾਂ ਦੇ ਜਥੇਦਾਰਾਂ ਦੀ ਜਿਹੜੀ ਅਸਲੀ ਹਾਲਾਤ ਹੈ, ਜਿਹੜੀ ਉਹਨਾਂ ਦੀ ਹਸਤੀ ਹੈ, ਉਹ ਕਿੰਨੀ ਕੁ ਹੈ। ਇਹ ਜਦੋਂ ਅਗਾਂਹ ਜਿਹੜਾ ਗੁਰਦੁਆਰਾ ਪ੍ਰਬੰਧ ਹੈ ਉਹਦੇ ਖੁਦ ਪ੍ਰਬੰਧਕਾਂ ਦੀ ਹਸਤੀ ਕਿੰਨੀ ਕੁ ਹੈ, ਉਹ ਗੁਰਦੁਆਰਾ ਪ੍ਰਬੰਧਕਾਂ ਤੋਂ ਬਾਅਦ ਜਿਹੜੇ ਉਹਨਾਂ ਦੇ ਕਾਬਜ ਅਕਾਲੀ ਧੜਾ ਹੈ ਉਹਦੀ ਕਿੰਨੀ ਕੁ ਹਸਤੀ ਹੈ, ਠੀਕ। ਤੇ ਇਹ ਧੜਾ ਜਿਹੜੀ ਸੱਤਾ ਦੇ ਅਧੀਨ ਹੈ ਜਿਹੜੀ ਦੇ ਉਸ ਖੁਦ ਸੱਤਾ ਦੀ ਕਿੰਨੀ ਹਸਤੀ ਹੈ।
ਉਹ ਸੱਤਾ ਜਿਸ ਸਥਾਪਤੀ ਦੇ ਅਧੀਨ ਹੈ, ਉਹਦੀ ਹਸਤੀ ਕਿੰਨੀ ਹੈ। ਇਹਨਾਂ ਪੰਜਾਂ ਪਰਤਾਂ ਬਾਰੇ ਪਤਾ ਹੋਣ ਦੇ ਬਾਵਜੂਦ ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਉਹ ਐ ਨਹੀਂ ਕਿ ਅਚੇਤ ਨੇ, ਸੁਚੇਤ ਰੂਪ 'ਚ ਬਚਣਾ ਚਾਹੁੰਦੇ ਨੇ ਕਿ ਸਾਨੂੰ ਕਿਸੇ ਮੁਸੀਬਤ ਵਿੱਚ ਪੈਣਾ ਨਾ ਪੈ ਜਾਵੇ। ਇਸ ਕਰਕੇ ਕਿਸੇ ਘਟਨਾ ਨੂੰ ਦੂਰੋਂ ਚੁੰਬੜ ਜਾਵੇ, ਗਲਤ ਹੋ ਗਿਆ, ਗਲਤ ਹੋ ਗਿਆ। ਕੋਈ ਵੀ ਖੋਜ, ਕੋਈ ਵੀ ਵਿਦਵਤਾ ਜਦੋਂ ਨਾਅਰੇ ਵਾਂਗੂ ਗਲਤ ਠੀਕ ਗੱਲਾਂ ਕਰਦੀ ਹੈ ਤਾਂ ਉਹ ਕਿਸੇ ਰਾਜਨੀਤਿਕ ਵਰਤਾਂਤ ਦਾ ਹਿੱਸਾ ਹੁੰਦੀ ਹੈ। ਸਿੱਖਾਂ ਦੀਆਂ ਪਰੰਪਰਾਵਾਂ ਆਪਣੀਆਂ ਹਨ, ਸਿੱਖਾਂ ਦੇ ਫੈਸਲੇ ਦਾ ਤਰੀਕਾ ਬਿਲਕੁਲ ਆਪਣਾ ਹੈ, ਇਹ ਸਭ ਨੂੰ ਪਤਾ ਹੈ। ਪਰ ਇਹ ਟੁੱਟਿਆ ਹੋਇਆ ਹੈ, ਇਹ ਵੀ ਸਾਨੂੰ ਸਭ ਨੂੰ ਪਤਾ ਹੈ। ਇੱਕ ਰਾਜਨੀਤਿਕ ਧੜੇ ਨੂੰ ਜੋ ਸੱਤਾਵਾਨ ਲੱਗਦਾ ਸੀ, ਉਹਨੂੰ ਪਾਸੇ ਕਰਨ ਨਾਲ ਸਿੱਖ ਰਾਜਨੀਤੀ ਦਾ ਮੁਹਾਣਾ ਠੀਕ ਨਹੀਂ ਹੋ ਜਾਣਾ। ਬੰਦੇ ਉਸੇ ਲਾਲਸਾ ਅਧੀਨ, ਉਸੇ ਪ੍ਰਬੰਧ ਅਧੀਨ ਉਦੋਂ ਵੱਧ ਭੁੱਖੇ ਤਰੀਕੇ ਨਾਲ ਅੱਗੇ ਆ ਰਹੇ ਨੇ। ਇਸੇ ਕਰਕੇ ਕਿਹਾ ਜਾ ਰਿਹਾ ਕਿ ਬਹੁਤ ਕਮਾਲ ਫੈਸਲਾ ਹੋ ਗਿਆ। ਭਾਈ, ਨਾ ਤਰੀਕਾ ਬਦਲਿਆ, ਨਾ ਬੰਦੇ ਬਦਲੇ, ਕੀ ਬਦਲਿਆ ਜੀ ਫਿਰ? ਇੱਕ ਗੋਲੀ ਨੇ ਦੱਸ ਦਿੱਤਾ ਕਿ ਕੁਝ ਵੀ ਨਹੀਂ ਬਦਲਿਆ। ਜਿਸ ਬੰਦੇ ਨੂੰ, ਜਿਸ ਧੜੇ ਨੂੰ, ਜਿਸ ਪਰਿਵਾਰ ਨੂੰ ਬੰਦੇ ਦਸ ਦਸ ਵੀਹ ਵੀਹ ਸਾਲ ਤੋਂ ਬੁਰਾ ਭਲਾ ਕਹਿ ਰਹੇ ਸੀਗੇ, ਅਚਾਨਕ ਮਨਾਂ ਮੂੰਹ ਹਮਦਰਦੀ ਪੈਦਾ ਹੋ ਗਈ। ਇਹੀ ਸਬੂਤ ਹੈ ਕਚਿਆਈ ਦਾ, ਧਰਮ ਦੀ ਭਾਵਨਾ ਦਾ, ਰਾਜਨੀਤਿਕ ਸਮਝ ਦਾ, ਵਿਦਵਾਨਾਂ ਵਜੋਂ, ਆਗੂਆਂ ਵਜੋਂ ਅਗਵਾਈ ਦਾ। ਇਹਨੇ ਬਹੁਤ ਦੂਰ ਤੱਕ ਵਿਦਵਤਾ ਦਾ, ਅਗਵਾਈ ਦਾ, ਧਾਰਮਿਕ ਭਾਵਨਾ ਦਾ ਹੀਜ ਪਿਆਜ ਨੰਗਾ ਕਰ ਦਿੱਤਾ ਹੈ। ਤੇ ਇਹ ਜਿੱਡਾ ਵੱਡਾ ਸਾਡੇ ਸਾਹਮਣੇ ਸਵਾਲ ਹੈ, ਉਹਨੂੰ ਓਡੇ ਪ੍ਰਸੰਗ 'ਚ ਹੀ ਵੇਖਣਾ ਚਾਹੀਦਾ ਹੈ, ਇੱਕ ਬੰਦੇ ਜਾਂ ਇੱਕ ਘਟਨਾ ਦੇ ਪ੍ਰਸੰਗ 'ਚ ਨਹੀਂ ਵੇਖਣਾ ਚਾਹੀਦਾ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਆਹ ਵੀਡੀਓ ਸੁਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਇੱਥੇ ਡਾਕਟਰ ਸੇਵਕ ਸਿੰਘ ਨੇ ਤੁਹਾਨੂੰ ਸਾਰਾ ਕਲੀਅਰ ਕਰ ਦਿੱਤਾ ਕਿ ਇੱਕ ਰਿਵਾਲਵਰ ਤੋਂ ਨਿਕਲੀ ਗੋਲੀ ਨੇ ਕੀ ਕੁਛ ਕਰ ਦਿੱਤਾ, ਕਿੰਨਾ ਫੇਮ ਖੱਟ ਲਿਆ, ਕਿੰਨਾ ਹਮਦਰਦੀ ਖੱਟ ਲਈ। ਜਿਹੜੇ ਕਿ ਸੁਖਬੀਰ ਬਾਦਲ ਨੂੰ ਵੀਹ ਸਾਲਾਂ ਤੋਂ ਕੋਸਦੇ ਸੀ ਕਿ ਦੁਸ਼ਟ ਆ, ਇਹ ਪੰਜਾਬ ਦਾ ਨੇ ਨਾਸ ਕੀਤਾ, ਇਹਨੇ ਬੇਅਦਬੀਆਂ ਕਰਵਾਈਆਂ ਤੇ ਉਹਨਾਂ ਦੀ ਪੁਸ਼ਤ ਪਨਾਹ ਕੀਤੀ ਤੇ ਕਰਵਾਉਣ ਵਾਲਿਆਂ ਦੀ ਪੁਸ਼ਤ ਪਨਾਹ ਕੀਤੀ। ਸਰਕਾਰ ਹੁੰਦਿਆਂ ਕੀ ਕੀ ਜ਼ੁਲਮ ਕੀਤੇ ਸਾਰਿਆਂ ਨੂੰ ਪਤਾ ਕਿ ਬਾਰ-ਬਾਰ ਦੁਹਰਾਉਣ ਦਾ ਫਾਇਦਾ ਨਹੀਂ। ਪਰ ਇੱਕ ਨਿਕਲੀ ਹੋਈ ਗੋਲੀ narainsinghchaura ਦੇ ਤੇ ਬੜਾ ਕੁਝ ਜਿਹੜਾ ਸੁਖਬੀਰ ਬਾਦਲ ਦੇ ਲਈ ਇਹ ਸਮਝ ਲਈਏ ਕਿ ਇੱਕ ਫਰਿਸ਼ਤਾ ਬਣ ਕੇ ਆ ਗਈ ਕਿ ਜਿਹੜਾ ਸੁਖਬੀਰ ਬਾਦਲ ਨੇ ਬਾਹ ਬਾਹ ਖੱਟਣ ਦੇ ਵਿੱਚ ਕੋਈ ਕੱਚ ਬਾਕੀ ਨਹੀਂ ਛੱਡੀ। ਤੇ ਜਿਹੜੇ ਸੁਖਬੀਰ ਬਾਦਲ ਦੇ ਮਗਰ ਪਏ ਹੋਏ ਸੀ ਬਾਗੀ ਦਾਗੀ ਧੜਾ ਸਾਰਾ ਅੱਜ ਸੁਖਬੀਰ ਬਾਦਲ ਦੇ ਨਾਲ ਆ ਕੇ ਖੜ ਗਿਆ। ਤੇ ਤੁਹਾਨੂੰ ਮੈਂ ਇੱਕ ਦੋ ਵੀਡੀਓ ਹੋਰ ਸੁਣਾਉਣਾ, ਜਿਹੜੇ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਜਿਹੜਾ ਤੰਗ ਲੋਕ ਕੱਸਦੇ ਨੇ, ਉਹਨਾਂ ਨੂੰ ਮੈਂ ਵੀਡੀਓ ਸੁਣਾਉਣਾ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਭਾਈ ਜਸਪਾਲ ਸਿੰਘ ਮੰਝਪੁਰ, ਜੋ ਕਿ ਨਰਾਇਣ ਸਿੰਘ ਚੌੜਾ ਅਤੇ ਹੋਰ ਸਿੱਖ ਖਾੜਕੂਆਂ ਦੇ ਜਿਹੜੇ ਨੇ ਕਿ ਕੇਸ ਲੜਦੇ ਨੇ, ਤੇ ਨਰਾਇਣ ਸਿੰਘ ਚੌੜੇ ਦਾ ਕੇਸ ਵੀ ਜਿਹੜਾ ਬੇਸ਼ੱਕ ਉਹਨਾਂ ਦੇ ਪੁੱਤਰ ਵੀ ਵਕੀਲ ਵਜੋਂ ਜਿਹੜਾ ਪੇਸ਼ੇ ਵਜੋਂ ਵਕੀਲ ਨੇ, ਪਰ ਫਿਰ ਵੀ ਤੁਹਾਨੂੰ ਜਸਪਾਲ ਸਿੰਘ ਮੰਝਪੁਰ ਦੀ ਜਿਹੜੀ ਗੱਲ ਸੁਣਾਉਣਾ ਗਾ, ਇਹ ਗੱਲ ਕਿਤੇ ਨਾ ਕਿਤੇ ਜਿਹੜੀ ਇਹ ਜਾ ਕੇ ਢੁਕਦੀ ਆ ਬੜੀ।
ਇਹ ਲੋਕ ਆਪ ਹੀ ਅਦਾਲਤਾਂ ਬਣ ਚੁੱਕੇ ਆ। ਇਹ ਅਦਾਲਤ ਨੇ ਫੈਸਲਾ ਕਰਨਾ ਵੀ ਗੋਲੀ ਚੱਲੀ ਸੀ, ਨਹੀਂ ਚੱਲੀ ਸੀ, ਕਿਹਨੇ ਚਲਾਈ ਸੀ, ਹਵਾ 'ਚ ਚੱਲੀ ਸੀ, ਕਿਸੇ ਵੱਲ ਚੱਲੀ ਸੀ। ਸੋ ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ ਤੇ ਜੱਜ ਨਾ ਬਣਨ। ਤੇ ਮਜੀਠੀਆ ਖਾਸ ਤੌਰ ਤੇ ਜਿਹਦੇ ਉੱਤੇ ਆਪਣੇ ਦੇ ਉੱਤੇ ਸਮਗਲਿੰਗ ਦੇ, ਇੱਥੇ ਤਾਂ ਗੋਲੀ ਚੱਲੀ ਸੀ, ਖਣੀ ਕੋਈ ਮਰਨਾ ਸੀ ਕਿ ਨਹੀਂ ਮਰਨਾ ਸੀ, ਪਰ ਮਜੀਠੀਏ ਨੇ ਜਿਹੜੇ ਹਜ਼ਾਰਾਂ ਪੁੱਤ ਨਸ਼ੇ ਦੇ ਨਾਲ ਮਰਵਾਏ ਹੋਏ ਆ, ਉਹਦੀ ਜਵਾਬਦਾਰੀ ਅਜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਲੈਣੀ ਆ। ਤੁਸੀਂ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਪੰਜ ਸੌ ਛੇਕੋ, ਪੰਜ ਸੌ ਚੌਦਾਂ ਤੁਸੀਂ ਤੇ ਤੁਹਾਡਾ ਪਰਿਵਾਰ ਛੇਕਣ ਵਾਲਾ ਹੋਇਆ, ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟੌਟ ਸੀ ਤੇ ਅੱਜ ਦਿੱਲੀ ਦਰਬਾਰ ਦੇ ਟੌਟ ਬਣੇ ਬੈਠੇ ਹੋ।
ਲੇਕਿਨ ਜਿੱਦਾਂ ਵਿਕਰਮ ਸਿੰਘ
ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਨਾਲ ਮਰਵਾਉਣ ਵਾਲੇ ਲੋਕਾਂ ਨੂੰ ਕੋਈ ਹੱਕ ਨਹੀਂ ਨਰਾਇਣ ਸਿੰਘ ਚੌੜੇ ਵਰਗੇ ਸਿਦਕੀ ਸਿੱਖ ਦੇ ਉੱਤੇ ਸਵਾਲੀਆ ਨਿਸ਼ਾਨ ਲਗਾਉਣ, ਜਿਨ੍ਹਾਂ ਦੇ ਆਪਣੇ ਸੰਬੰਧ ਬਾਰਡਰ ਪਾਰ ਦੇ ਸਮਗਲਿੰਗ ਦੇ ਨਾਲ ਤੇ ਲੱਖਾਂ ਟਨ ਸਮਗਲਿੰਗ ਇਹਨਾਂ ਨੇ ਕੀਤੀ ਆ। ਜਗਦੀਸ਼ ਭੋਲੇ ਨੇ ਨਾਂ ਲਿਆ ਵਿਕਰਮ ਮਜੀਠੀਏ ਦਾ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹਨੂੰ ਪੰਥ ਦੇ ਵਿੱਚੋਂ ਛੇਕੋ ਤੇ ਵਿਕਰਮ ਮਜੀਠੀਏ ਨੂੰ ਕਿਉਂ ਨਾ ਛੇਕਿਆ ਜਾਵੇ, ਜਦੋਂ ਉਹਨਾਂ ਨੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ। ਇਹ ਪਰਿਵਾਰ ਹੀ ਟੌਟਾਂ ਦਾ ਪਰਿਵਾਰ ਹੈ।
ਸੁਣ ਲਿਆ ਜੀ, ਇਹ ਆਪਣਾ ਜਸਪਾਲ ਸਿੰਘ ਮੰਝਪੁਰ ਵਕੀਲ ਸਾਹਿਬ ਨੇ ਨਰਾਇਣ ਸਿੰਘ ਚੌੜਾ ਦੇ, ਇਹਨਾਂ ਨੇ ਅਕਾਲੀਆਂ ਨੂੰ ਇੱਕ ਨਸੀਹਤ ਦਿੱਤੀ ਆ ਕਿ ਤੁਸੀਂ ਆਪ ਜੱਜ ਨਾ ਬਣੋ, ਕਿ ਤੁਸੀਂ ਜਿਹੜਾ ਕਿ ਹੁਣ ਇੱਕ ਗੋਲੀ ਚੱਲੀ ਤੋਂ ਨਾ ਕੋਈ ਮਰਿਆ, ਨਾ ਕੋਈ ਫੱਟੜ ਹੋਇਆ, ਨਾ ਕਿਸੇ ਸਿਰ ਕੋਲ ਦੀ ਲੰਘੀ ਆ, ਨਾ ਕਿਸੇ ਦੇ ਬਾਂਹ ਕੋਲ ਦੀ ਲੰਘੀ ਆ। ਤੇ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਸਾਰਾ ਲੰਗ ਲਾਣਾ ਪਹਿਲਾਂ ਦੱਸਿਆ ਸੀ ਕਿ ਮੈਂ ਜਿਹੜਾ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠਾ ਗਾ, ਕੁਝ ਨੂੰ ਕੋਈ ਛੱਡ ਕੇ ਕੁਝ ਕੁ ਬੰਦੇ ਸੁਹਿਰਦ ਬੜੇ ਨੇ ਕੌਮ ਦੇ ਲਈ, ਉਹਨਾਂ ਨੂੰ ਛੱਡ ਕੇ ਜਿਹੜਾ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਮਿਲਣ ਦਾ ਢਕਵੰਜ ਰਚਿਆ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ ਨਹੀਂ, ਅਕਾਲ ਤਖਤ ਤੋਂ ਜਥੇਦਾਰ ਭਾਈ ਨਰਾਇਣ ਸਿੰਘ ਚੌੜੇ ਨੂੰ ਸੇਕਣਾ ਪੰਥ ਵਿੱਚੋਂ। ਇਹ ਬਾਦਲ ਦਾ ਜਿਹੜਾ ਫਰਮਾਨ ਆ, ਬਾਦਲ ਦਾ ਜਿਹੜਾ ਆਪਾਂ ਕਹਿ ਦਈਏ ਕਿ ਬਾਦਲ ਦੀ ਘਰਵਾਲੀ ਦਾ ਕਹਿ ਦਈਏ, ਹਰਸਿਮਰਤ ਦਾ ਕਹਿ ਦਈਏ ਜਾਂ ਸੁਖਬੀਰ ਬਾਦਲ ਦਾ ਕਹਿ ਦਈਏ ਜਾਂ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿ ਦਈਏ, ਉਹਨਾਂ ਦਾ ਫਰਮਾਨ ਆ ਇਹ ਕਿ ਇਹਨੂੰ ਪੰਥ ਚੋਂ ਸੇਕੋ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਲੋਕਾਂ ਨੂੰ ਪਹਿਲਾਂ ਬੁੱਧੂ ਬਣਾਓ, ਬੁੱਧੂ ਬਣਾ ਕੇ ਤੁਸੀਂ ਇਸ ਕੜੀ ਤੜੀ ਕੜੀ ਤਹਿਤ ਜਾ ਕੇ ਇੱਕ ਦੋ ਜਿਹੜੀਆਂ ਜਥੇਦਾਰ ਨੂੰ ਕਹੋ ਵੀ ਫੈਸਲਾ ਕਰ ਰਹੇ ਨੇ ਜੀ, ਸੋਚ ਰਹੇ ਨੇ ਜੀ, ਇਸ ਤਰ੍ਹਾਂ ਕਰ ਰਹੇ ਨੇ ਜੀ, ਇਹ ਸਿੱਖਾਂ ਦੀ ਭਾਵਨਾ ਨੂੰ ਸਮਝਦੇ ਹੋਏ ਫਲਾਨਾ ਕੁਛ, ਆਖਰ ਨੂੰ ਫੇਰ ਇਹ ਕਹਿਣਗੇ ਜੀ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਅਸੀਂ ਪੰਥ ਚੋਂ ਸੇਕਦੇ ਆ, ਇਹਨੇ ਜੀ ਧਾਰਮਿਕ ਭਾਵਨਾ ਭੜਕਾਈਆਂ ਨੇ, ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਸੀ ਜੀ, ਗੋਲੀ ਵੱਜੀ ਆ ਇੱਥੇ। ਮੈਂ ਸ਼ੁਰੂ ਤੋਂ ਪਹਿਲਾਂ ਵੀ ਕਹਿੰਦਾ ਰਿਹਾ, ਅੱਜ ਵੀ ਕਹਿਣਾਗਾ, ਦੁਸ਼ਟਾਂ ਵੱਲ ਗੋਲੀ ਚੱਲਦੀ ਆ ਹਮੇਸ਼ਾ, ਨਾ ਕਿ ਕਿਸੇ ਸਿੱਖ ਕੌਮ ਦੇ ਲਈ ਚੱਲਦੀ ਆ। ਮੈਂ ਤੁਹਾਨੂੰ ਪਹਿਲਾਂ ਉਦਾਹਰਨਾਂ ਦਿੱਤੀਆਂ ਕਿ ਮੱਸਾ ਰੰਗੜ ਵੀ ਇੱਥੋਂ ਜਿਹੜਾ ਚੱਕ ਕੇ ਲੈ ਕੇ ਗਏ ਸੀ ਮੱਸੇ ਰੰਗੜ ਨੂੰ ਦਰਬਾਰ ਸਾਹਿਬ ਦੇ ਵਿੱਚੋਂ। ਅੱਜ ਦੇ ਸਿੱਖ ਹੁੰਦੇ ਭਾਈ ਸੁੱਖਾ ਸਿੰਘ ਤੇ ਭਾਈ ਮਤਾਬ ਸਿੰਘ ਦੇ ਮਗਰ ਪਏ ਹੁੰਦੇ, ਉਹਨਾਂ ਨੂੰ ਗਲਤ ਕਿਹਾ ਹੁੰਦਾ ਕਿ ਤੁਸੀਂ ਉਹਨੂੰ ਜੀ ਪਹਿਲਾਂ ਬਾਹਰ ਕੱਢ ਲੈਂਦੇ, ਉਹਦਾ ਉਹਦਾ ਗਲ ਬਾਹਰ ਵੱਢਣਾ ਸੀ, ਉਹਦਾ ਬਾਹਰ ਇਸ ਤਰ੍ਹਾਂ ਕਰਨਾ ਸੀ, ਬੜੀਆਂ ਬੜੀਆਂ ਉਦਾਹਰਨਾਂ ਜਿਹੜੀਆਂ ਦੇਣੀਆਂ ਸੀ। ਪਰ ਮੈਂ ਇੱਥੇ ਇਹ ਕਹਿਣਾਗਾ, ਇਸ ਗੋਲੀ ਤੋਂ ਸੁਖਬੀਰ ਬਾਦਲ ਨੂੰ ਤੇ ਉਹਦੇ ਅਕਾਲੀ ਲੀਡਰ ਨੂੰ, ਅਕਾਲੀ ਕਹਾਉਣ ਵਾਲੇ ਸ਼੍ਰੋਮਣੀ ਕਮੇਟੀ ਨੂੰ, ਜਥੇਦਾਰਾਂ ਨੂੰ ਅਤੇ ਹੋਰ ਉਹਨਾਂ ਦੇ ਲੁੰਗ ਲਾਣੇ ਨੂੰ ਇਹ ਤੋਂ ਸੇਧ ਲੈਣ ਦੀ ਬਹੁਤ ਵੱਡੀ ਜ਼ਰੂਰਤ ਆ, ਨਸੀਹਤ ਹੈ ਇੱਕ ਇਹਨਾਂ ਦੇ ਲਈ। ਇਹ ਗੋਲੀ ਆਮ ਵਰਤਾਰਾ ਨਹੀਂ, ਕੋਈ ਆਮ ਸਿੱਖ ਨੇ ਨਹੀਂ ਚਲਾਈ, ਕਿਸੇ ਨਸ਼ੇ ਕਰਨ ਵਾਲੇ ਨੇ ਨਹੀਂ ਚਲਾਈ, ਕਿਸੇ ਆਮ ਆਪਾਂ ਕਹਿ ਦਈਏ ਕਿ ਨੌਜਵਾਨ ਨੇ ਚਲਾਤੀ ਹੋਣੀ ਵਾਹਵਾ ਖੱਟਣ ਦੇ ਲਈ, ਉਹ ਨਹੀਂ ਚੱਲੀ। ਪਰ ਕਿਹਦੇ ਹੱਥ ਦੇ ਵਿੱਚੋਂ ਚੱਲੀ ਹੈ, ਕਿਹਦੇ ਉਹ ਯੋਧਾ ਜਿਹੜਾ ਕੌਮ ਦੇ ਲਈ ਪੰਜਾਹ ਸਾਲਾਂ ਤੋਂ ਸੰਘਰਸ਼ ਕਰ ਰਿਹਾ, ਜਿਹਦੇ ਵਿੱਚ ਬੜੀ ਹਲੀਮੀ ਆ, ਬੜੀ ਨਿਮਰਤਾ ਹੈਗੀ, ਬੜੀ ਠੰਡੇ ਸੁਭਾਅ ਦਾ ਮਾਲਕ ਆ, ਬੜਾ ਚੇਤਨਾ, ਬੜਾ ਰੋਸ਼ਨ ਦਿਮਾਗ ਆ, ਤੇ ਉਹ ਕੌਮ ਦਾ ਜਿਹੜਾ ਕਿ ਕੌਮ ਦੇ ਲਈ ਇਸ ਤਰ੍ਹਾਂ ਤੁਰ ਰਿਹਾ। ਇੱਕ ਜਬ ਆਪਾਂ ਕਹਿ ਦਈਏ ਕਿ ਚਾਲ ਆ ਜੋ ਧੀਮੀ ਹੌਲੀ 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 ਚੱਲਦਾ ਚੱਲਦਾ ਆ ਕੇ ਬੁਢਾਪੇ ਦੇ ਵਿੱਚ ਵੀ ਜਿਹੜਾ ਕਿ ਉਹਦਾ ਖੂਨ ਖੌਲਦਾ। ਇਹ ਹੁੰਦਾ ਦਰਦ ਸਿੱਖ ਕੌਮ ਦੇ ਲਈ, ਇਹ ਹੁੰਦਾ ਪਿਆਰ ਆਪਣੇ ਗੁਰੂ ਦੇ ਲਈ। ਉਹਦਾ ਸੁਖਬੀਰ ਬਾਦਲ ਜਾਂ ਕਿਸੇ ਨਾਲ ਹੋਰ ਨਾਲ ਵੈਰ ਨਹੀਂ।
ਉਹਦੇ ਬਾਅਦ ਸਿਸਟਮ ਦੇ ਨਾਲ ਵੈਰ ਆ ਕਿ ਤੁਹਾਡਾ ਸਿਸਟਮ ਕਿੱਥੇ ਸੀ, ਬੇਅਦਬੀਆਂ ਕਾਹਤੋਂ ਨਹੀਂ ਰੋਕੀਆਂ ਗਈਆਂ? ਤੁਹਾਡਾ ਸਿਸਟਮ ਆ ਜਿਹੜਾ ਜਿਹੜਾ ਡੀਜੀਪੀ ਲਗਾਏ ਜਾਂਦੇ ਨੇ ਬੁੱਚੜ, ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ ਗਾ, ਉਹਨਾਂ ਦੇ ਨਾਲ ਵੈਰ ਆ, ਨਾ ਕਿ ਕਿਸੇ ਸੁਖਬੀਰ, ਨਾ ਕਿਸੇ ਹੋਰ ਦੇ ਨਾਲ। ਇਹ ਇੱਕ ਸਬਕ ਸਿੱਖਣ ਦੀ ਜਿਹੜੀ ਤੁਹਾਨੂੰ ਜ਼ਰੂਰਤ ਆ। ਹੁਣ ਤਾਂ ਤੁਹਾਡੇ ਤੇ ਜਿਹੜਾ ਵਿਰੋਧੀ ਨੇ ਉਹਨਾਂ ਨੇ ਵੀ ਇਹ ਗੱਲ ਕਹਿਤੀ, ਬੇਸ਼ੱਕ ਉਹਨਾਂ ਨੇ ਕਿਸੇ ਸੰਦਰਭ ਦੇ ਵਿੱਚ ਹੋਰ ਕਹੀ ਆ ਗੱਲ, ਅਸੀਂ ਇਸ ਗੱਲ ਨੂੰ ਵੀ ਮੰਨਦੇ ਹਾਂ ਕਿ ਉਹ ਕਿਹੜੇ ਸੰਦਰਭ ਦੇ ਵਿੱਚ ਬੋਲ ਰਿਹਾ, ਪਰ ਰਵਨੀਤ ਬਿੱਟੂ ਦੀ ਤੁਹਾਨੂੰ ਮੈਂ ਦੁਬਾਰੇ ਵੀਡੀਓ ਸੁਣਾ ਦਾਂ ਤੇ ਇਹ ਤੇ ਵੀ ਇੱਕ ਇੱਕ ਦੋ ਮਿੰਟ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬੜਾ ਵੱਡਾ ਬਿਆਨ ਆ ਆਪਣੇ ਆਪ ਦੇ ਵਿੱਚ। ਮੈਂ ਤੁਹਾਨੂੰ ਪਹਿਲੇ ਕਿਹਾ ਕਿ ਬੇਸ਼ੱਕ ਉਹ ਕਿਸੇ ਹੋਰ ਸੰਦਰਭ ਦੇ ਵਿੱਚ ਗੱਲ ਕਰੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਪਰ ਬਿਆਨ ਇੱਕ ਬਹੁਤ ਅਹਿਮੀਅਤ ਰੱਖਦਾ। ਜਦੋਂ ਬਿਆਨ ਦਿੰਦਾ ਬੰਦਾ, ਉਹ ਬਿਆਨ ਉਹ ਰੁਕਦਾ ਨਹੀਂ। ਉਹ ਜਿਹੜਾ ਆਪਾਂ ਕਹਿ ਦਈਏ ਕਿ ਦਰਿਆ ਦੇ ਵਿੱਚ ਜੇ ਕੋਈ ਚੀਜ਼ ਸਿੱਟ ਦਈਏ, ਉਹ ਚੀਜ਼ ਰੁਕਦੀ ਨਹੀਂ ਤੇ ਉਹ ਦਰਿਆ ਜਿਹੜਾ ਰੋੜ ਕੇ ਲੈ ਜਾਂਦਾ ਤੇ ਪਤਾ ਨਹੀਂ ਕਿੰਨੇ ਕੁ ਮੀਲ ਜਾ ਕੇ ਕਿੱਥੇ ਜਾ ਕੇ ਰੁਕਦਾ ਗਾ ਉਹ। ਤੇ ਇਸ ਕਰਕੇ ਜਿਹੜਾ ਬੰਦੇ ਦੇ ਅੰਦਰੋਂ ਨਿਕਲੇ ਹਰ ਇੱਕ ਬੋਲ, ਉਹ ਜ਼ਬਾਨ ਦੇ ਵਿੱਚੋਂ ਕਹਿੰਦੇ ਹੁੰਦੇ ਆ, ਬੋਲ ਜ਼ਬਾਨ ਦੇ ਵਿੱਚੋਂ ਤੀਰ ਕਮਾਨ ਦੇ ਵਿੱਚੋਂ ਕਿਰਾ ਨਿਕਲ ਮੁੜ ਕੇ ਵਾਪਸ ਨਹੀਂ ਮੁੜਦੇ। ਇਹ ਤੁਹਾਨੂੰ ਹੁਣ ਰਵਨੀਤ ਬਿੱਟੂ ਬੇਸ਼ੱਕ ਹੈ ਤਾਂ ਦੁਸ਼ਟ ਆ, ਉਹ ਸਿੱਖ ਕੌਮ ਦਾ ਵੈਰੀ ਆ ਉਹ, ਤੁਹਾਨੂੰ ਉਹਦੇ ਦਾਦੇ ਦਾ ਪਤਾ ਹੀ ਸੀ ਸਾਰਾ ਕੁਛ, ਪਰ ਜਿਹੜੀ ਉਹਨੇ ਅੱਜ ਗੱਲ ਕਹੀ ਆ ਉਹ ਸੱਚ ਕਹੀ ਆ। ਅਕਾਲੀ ਦਲ ਮੰਨੇ ਨਾ ਮੰਨੇ, ਕਿਉਂਕਿ ਕਈ ਕਈ ਕਹਿੰਦੇ ਹੁੰਦੇ ਨਾ, ਮਾੜਾ ਬੰਦਾ ਵੀ ਕਈ ਕਈ ਚੰਗੇ ਕੰਮ ਜਾਂਦਾ ਜਾਂਦਾ ਕਰ ਜਾਂਦਾ ਗਾ। ਆ ਤੁਸੀਂ ਉਹਦਾ ਬਿਆਨ ਸੁਣੋ।
ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ। ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਅਸੀਂ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ 'ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ
ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗਾ, ਬਹੁਤ ਅਹਿਮੀਅਤ ਰੱਖਦਾ ਗਾ, ਕਿਸ ਸੰਦਰਭ ਵਿੱਚ ਬੋਲਿਆ ਆਪਾਂ ਨੂੰ ਇਹ ਵੀ ਪਤਾ ਗਾ, ਪਰ ਇਹ ਬਿਆਨ ਜਿਹੜਾ ਗਾ ਰਵਨੀਤ ਬਿੱਟੂ ਦਾ ਬਿਆਨ ਬਹੁਤ ਵੱਡੇ ਜਿਹੜਾ ਸਵਾਲ ਖੜੇ ਕਰ ਗਿਆ ਬਾਦਲ ਪਰਿਵਾਰ ਦੇ ਲਈ ਕਿ ਇੱਕ ਬੇਅਦਬੀਆਂ ਦਾ ਜਿਹੜਾ ਗੁੱਸਾ ਸੀ ਮਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ, ਨਾ ਕਿ ਉਹ ਸੁਖਬੀਰ ਬਾਦਲ ਤੇ ਗੋਲੀ ਲੱਗੀ ਆ ਤੇ ਗੁੱਸਾ ਉਹ ਜਾਇਜ਼ ਸੀ, ਇਹ ਮੰਨ ਲੈਣਾ ਚਾਹੀਦਾ ਸੁਖਬੀਰ ਬਾਦਲ ਕਿਆਂ ਨੂੰ। ਇੱਕ ਦੋ ਮੰਨਣਗੇ ਇਹ। narainsinghchaura ਜਾਂ ਜਿਸ ਤਰ੍ਹਾਂ ਇਹਨਾਂ ਨੇ ਇੱਕ ਹੁਣ ਬਹਾਨਾ ਬਣਾਇਆ ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ, ਇੱਕ ਦਰਬਾਰ ਸਾਹਿਬ ਤੇ ਗੋਲੀ ਚਲਾਤੀ, ਪਰਿਕਰਮਾ ਦੇ ਵਿੱਚ ਗੋਲੀ ਚਲਾਤੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਰਿਕਰਮਾ ਕਿੱਥੋਂ ਸ਼ੁਰੂ ਹੁੰਦੀਆਂ ਨੇ। ਗੋਲੀ ਚੱਲੀ ਆ ਬਾਹਰ ਗੇਟ ਦੇ, ਡਿਉਢੀ ਦੇ ਬਾਹਰ, ਤੇ ਉਹ ਪਿੱਲਰ ਦੇ ਵਿੱਚ ਲੱਗੀ ਵੀ ਆ, ਨਾ ਕਿ ਉਹਨੇ ਆਪ ਚਲਾਈ ਆ ਗੋਲੀ, ਉਹਦਾ ਹੱਥ ਜਿਹੜਾ ਤਾਹਾਂ ਚੱਕਿਆ ਗਿਆ, ਉਹ ਘੋੜਾ ਪਤਾ ਨਹੀਂ ਕਿਤੋਂ ਨੱਪਿਆ ਗਿਆ ਜਾਂ ਕਿਹਨੇ ਨੱਪਿਆ ਨਹੀਂ ਨੱਪਿਆ, ਇਨਵੈਸਟੀਗੇਸ਼ਨ ਦਾ ਇਹ ਪਾਰਟ ਆ। ਤੇ ਉਹ ਜਿਹੜਾ ਕੰਧ ਦੇ ਵਿੱਚ ਫੈਰ ਜਾ ਕੇ ਲੱਗਦਾ ਗਾ, ਇਹ ਨਰੈਣ ਸਿੰਘ ਚੌੜੇ ਨੇ ਨਹੀਂ ਲਾਇਆ। ਇਹ ਨਰੈਣ ਸਿੰਘ ਚੌੜੇ ਦੀ ਇਹ ਭਾਵਨਾ ਨਹੀਂ ਕਿ ਉਹ ਡਿਉਢੀ ਦੇ ਵਿੱਚ ਜਾ ਕੇ ਗੋਲੀ ਮਾਰੂਗਾ। ਜਿਹੜਾ ਸਿੱਖ ਆਪਣੇ ਤਲੀ ਤੇ ਜਾਨ ਧਰ ਕੇ ਆਪਣਾ ਤੁਰਿਆ ਫਿਰਦਾ ਗਾ, ਉਹ ਦਰਬਾਰ ਸਾਹਿਬ ਤੇ ਗੋਲੀ ਚਲਾਊਗਾ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜਥੇਦਾਰਾਂ ਨੂੰ ਵੀ ਕਿਹਾ ਸੀ, ਅਕਾਲੀ ਦਲ ਦੇ ਵੀ ਨੂੰ ਕਿਹਾ ਸੀ, ਬਾਦਲ ਪਰਿਵਾਰ ਦੇ ਨੇੜਤਾ ਰਹਿਣ ਵਾਲੇ ਅਕਾਲੀ ਗਗਨਦੀਪ ਬਰਨਾਲੇ ਨੇ ਉੱਨੀ ਜਨਵਰੀ ਉੱਨੀ ਸੌ ਛਿਆਸੀ ਦੇ ਵਿੱਚ ਤੇ ਨਾਲ ਮਲਕੀਤ ਸਿੰਘ ਕੀਤੂ ਇਹਨਾਂ ਦਾ ਐਮ ਐਲ ਏ ਅਤੇ ਹੋਰ ਤੇ ਬੰਦਿਆਂ ਨੇ ਜਿਹੜੀ ਗੁਰੂ ਪਰਿਕਰਮਾ ਦੇ ਵਿੱਚ ਜਾ ਕੇ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਗੋਲੀਆਂ ਚਲਾਈਆਂ ਤੇ ਕਈ ਜਾਣੇ ਜਿਹੜੇ ਫੱਟੜ ਹੋਏ, ਤੇ ਉਹਨੂੰ ਪੰਥ ਵਿੱਚੋਂ ਨਹੀਂ ਸੀ ਕਿਹਾ, ਵਜ਼ੀਰੀਆਂ ਅਹੁਦੇ ਦੇਈ ਗਏ। ਜੇ ਇਹ ਗੋਲੀਆਂ ਦਰਬਾਰ ਸਾਹਿਬ ਵਿੱਚ ਚਲਾ ਦੇਣ ਪਰਿਕਰਮਾ ਦੇ ਵਿੱਚ, ਤਾਂ ਇਹਨਾਂ ਨੂੰ ਪੰਥ ਨਹੀਂ ਯਾਦ ਆਉਂਦਾ। ਜਦੋਂ ਇਹਨਾਂ ਦੇ ਕਿਸੇ ਬੰਦੇ ਉੱਤੇ ਚੱਲ ਜਾਵੇ, ਕਿਸੇ ਇਹਨਾਂ ਦੇ ਦੁਸ਼ਟ ਉੱਤੇ ਚੱਲ ਜਾਵੇ, ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ ਗਾ। ਇਸ ਕਰਕੇ ਜਿਹੜਾ ਨਰੈਣ ਸਿੰਘ ਚੌੜਾ ਨੇ ਜਿਹੜੀ ਇੱਕ ਬੜੀ ਸਿੱਖ ਸਿਆਸਤ ਦੇ ਵਿੱਚ ਉਹਦੀ ਰੁਤਬਾ ਗਾ, ਚੰਗਾ ਰੁਤਬਾ ਗਾ, ਤੇ ਇਹ ਗੱਲ ਕਹਿਣਾ, ਪੰਥ ਚੋਂ ਸੇਕ ਦੇਣਾ, ਇਹ ਤੁਸੀਂ ਤੁਹਾਡਾ ਮੈਂ ਕਹੂੰਗਾ ਕਿ ਬਾਦਲ ਦਲ ਸੇਕ ਸਕਦਾ ਗਾ, ਬਾਦਲ ਦਲ ਸੇਕ ਸਕਦਾ ਗਾ, ਸਿੱਖ ਕੌਮ ਨਹੀਂ ਕਦੇ ਵੀ ਇਹ ਬਰਦਾਸ਼ਤ ਕਰੇਗੀ ਤੁਹਾਡੀਆਂ ਗੱਲਾਂ ਨੂੰ ਜਿਹੜੀਆਂ ਤੁਸੀਂ ਗੱਲਾਂ ਅੱਜ ਕਰ ਰਹੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜਿਹੜੇ ਲਿਖਣੇ ਨਾ ਭੁੱਲਣਾ। ਤੇ ਤੁਹਾਨੂੰ ਮੈਂ ਅਗਲੀ ਵੀਡੀਓ ਇੱਕ ਹੋਰ ਲੈ ਕੇ ਆ ਰਿਹਾ ਗਾ, ਵੱਡਾ ਮੁੱਦਾ ਗਾ। ਤੇ ਮੈਂ ਜਾਂਦੀ ਵਾਰ ਸੱਚ ਇੱਕ ਗੱਲਬਾਤ ਹੋਰ ਇੱਥੇ ਕਹਿ ਜਾਵਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੀ ਅੱਜ ਤਰੀਕ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਉਹ ਵੀ ਆਪਾਂ ਭਾਵਦੇ ਆ ਕਿ ਕਿੱਥੇ ਜੇ ਜਾ ਕੇ ਕੇਸ ਖੜ੍ਹਾ ਗਾ, ਕੀ ਜੱਜ ਆਪਾਂ ਜੱਜ ਸਾਹਿਬਾਨਾਂ ਦੀ ਜਿਹੜੀ ਟਿੱਪਣੀ ਆਉਂਦੀ ਆ, ਕਿ ਉਹਨਾਂ ਨੂੰ ਜਿਹੜਾ ਅੱਜ ਆਰਡਰ ਕਰਦੇ ਆ ਜਾਂ ਫਿਰ ਪਹਿਲਾਂ ਵਾਂਗੂ ਤਰੀਕਾਂ ਤੇ ਤਰੀਕਾਂ ਪਈ ਜਾ ਰਹੀਆਂ ਨੇ, ਤੇ ਉਸ ਨੂੰ ਵੀ ਆਪਾਂ ਲੈ ਕੇ ਗੱਲਬਾਤ ਕਰਾਂਗੇ ਅਗਲੀ ਵੀਡੀਓ ਵਿੱਚ। ਉਦੋਂ ਤੱਕ ਤੁਸੀਂ ਬਣੇ ਰਹੋ, ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।